ਕੇਂਦਰ ਸਰਕਾਰ ਦੇ ਵਿਰੁੱਧ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਜ਼ਬਰ ਜ਼ੁਲਮ ਦੇ ਖਿਲਾਫ ਹੀ ਸਾਡਾ ਪ੍ਰੋਟੈਸਟ ਹੈ। ਜਿਹੜੇ ਗਵਾਹ ਨੇ 8 ਵਾਰੀ ਚ 9 ਵਾਰੀ ਕੁਛ ਨਹੀਂ ਕਿਹਾ ਵੀ ਅਰਵਿੰਦ ਕੇਜਰੀਵਾਲ ਦਾ ਨਾਂ ਨਹੀਂ ਲਿਆ, FIR ਚ ਨਾਂ ਨਹੀਂ ਹੈ, ਉਹਨੂੰ ਜ਼ਮਾਨਤ ਦੇ ਦਿੱਤੀ। ਆ ਨੀਟ ਦਾ ਪੇਪਰ ਲੀਕ ਹੋ ਗਿਆ, ਕਿਸੇ ਤੇ ਕੋਈ ਕਾਰਵਾਈ ਨਹੀਂ ਹੈ।
ਬੀਜੇਪੀ ਨੇ ਦੇਸ਼ ਦੇ ਵਿੱਚ ਇੱਕ ਤਾਨਾਸ਼ਾਹੀ ਵਾਲਾ ਰਵੱਈਆ ਅਪਣਾਇਆ ਹੋਇਆ ਹੈ। ਦਿੱਲੀ ਵਿਧਾਨ ਸਭਾ ਚੋਣਾਂ 'ਚ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਨਹੀਂ ਪਾਈ। ਇਸੇ ਕਰਕੇ ਇੱਕੋ ਕੋਸ਼ਿਸ਼ ਹੈ ਕਿ ਜੀ ਅਸੀਂ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਬੈਠਣੋਂ ਰੋਕਣਾ। ਜਿੰਨਾ ਟਾਈਮ ਉਹਨਾਂ ਨੂੰ ਰਿਹਾ ਨਹੀਂ ਕਰਦੇ, ਸੰਘਰਸ਼ ਹੈ ਜਿਹੜਾ ਆ, ਜਿੰਨੇ ਉਹਨਾਂ ਦੇ ਸਾਥੀ ਆ ਤੇ ਇੰਨੀ ਗਰਮੀ 'ਚ ਹਜ਼ਾਰਾਂ ਦੀ ਗਿਣਤੀ 'ਚ ਸਾਰੇ ਦੇਸ਼ ਦੇ ਅੰਦਰ ਜਿਹੜਾ ਸੰਘਰਸ਼ ਹੈ।
ਭਰ ਦੇ ਵਿੱਚ ਅੱਜ ਕੇਂਦਰ ਸਰਕਾਰ ਦੇ ਵਿਰੁੱਧ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜਲੰਧਰ ਦੇ ਵਿੱਚ ਮੌਜੂਦ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿ ਲਗਾਤਾਰ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਪ੍ਰੋਟੈਸਟ ਚੱਲ ਰਿਹਾ, ਉੱਥੇ ਜਿਹੜੇ ਮੰਤਰੀ ਸਾਹਿਬਾਨ ਵੀ ਜਿਹੜੇ ਪਹੁੰਚੇ ਹੋਏ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉਹ ਹੱਥ 'ਚ ਤਖਤੀਆਂ ਲੈ ਕੇ ਜਿਹੜੇ ਇੱਥੇ ਜਿਹੜੇ ਪਹੁੰਚੇ ਹੋਏ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਈਡੀ ਸੀਬੀਆਈ ਦੀ ਵਰਤੋਂ ਬੰਦ ਕਰੋ, ਤਾਨਾਸ਼ਾਹੀ ਜਿਹੜੀ ਉਹ ਨਹੀਂ ਚੱਲਣ ਦੇਵਾਂਗੇ। ਇਸ ਨੂੰ ਲੈ ਕੇ ਤੇ ਲਗਾਤਾਰ ਜਿਹੜੇ ਵਰਕਰ ਸਾਹਿਬਾਨ ਵੀ ਪਹੁੰਚੇ ਨੇ, ਉੱਥੇ ਮੰਤਰੀ ਸਾਹਿਬਾਨ ਵੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਕਹਿਣਾ ਚਾਹੁੰਦੇ। ਲਗਾਤਾਰ ਪੂਰੇ ਦੇਸ਼ ਦੇ ਵਿੱਚ ਅੱਜ ਜਿਹੜਾ ਇਹ ਪ੍ਰੋਟੈਸਟ ਚੱਲ ਰਿਹਾ ਕਿ ਇਹਨਾਂ ਦੇ ਜਿਹੜੇ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਜਿਹੜਾ ਦੁਬਾਰਾ ਜਿਹੜਾ ਹਿਰਾਸਤ 'ਚ ਲੈ ਲਿੱਤਾ ਗਿਆ, ਉਸੇ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਜਿਹੜੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਹੁੰਦੇ ਨਜ਼ਰ ਆ ਰਹੇ ਆ। ਗੱਲਬਾਤ ਕਰਾਂਗੇ ਮੰਤਰੀ ਸਾਹਿਬਾਨਾਂ ਦੇ ਨਾਲ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਵੀ ਜਿਹੜਾ ਬਣਾ ਕੇ ਲਿਆਂਦਾ, ਉਹ ਵੀ ਜਿਹੜਾ ਇੱਥੇ ਫੂਕਿਆ ਜਾਵੇਗਾ। ਉਸ ਤੋਂ ਪਹਿਲਾਂ ਰੋਸ ਮੁਜ਼ਾਹਰਾ ਜਿਹੜਾ ਚੱਲਦਾ ਉਹ ਨਜ਼ਰ ਆ ਰਿਹਾ। ਸਾਡੇ ਨਾਲ ਜਿਹੜੇ ਹੈ ਡਾਕਟਰ ਬਲਬੀਰ ਸਿੰਘ ਜੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਪ੍ਰੋਟੈਸਟ ਨੂੰ ਲੈ ਕੇ?
ਹਾਂਜੀ,
ਪ੍ਰੋਟੈਸਟ ਅੱਜ ਕੀਤਾ ਜਾ ਰਿਹਾ ਹੈ।
ਦੇਖੋ, ਜਿਹੜਾ ਪ੍ਰੋਟੈਸਟ ਹੈ ਇਹ ਬੀਜੇਪੀ ਦੀ ਧੱਕਾਸ਼ਾਹੀ ਦੇ ਖਿਲਾਫ, ਧੱਕਾਸ਼ਾਹੀ ਕਹਿ ਲਓ, ਗੁੰਡਾਗਰਦੀ ਚਲੋ ਮੈਂ ਨਹੀਂ ਕਹਿੰਦਾ, ਲੇਕਿਨ ਧੱਕਾਸ਼ਾਹੀ ਜ਼ਬਰ ਜ਼ੁਲਮ ਦੇ ਖਿਲਾਫ ਹੀ ਸਾਡਾ ਪ੍ਰੋਟੈਸਟ ਹੈ। ਇਹਦੇ ਵਿੱਚ ਜਿਹੜਾ ਹੈਗਾ, ਪਹਿਲਾਂ ਇਹਨਾਂ ਨੇ ਸੀਬੀਆਈ ਦੀ ਰੇਡ ਅਰਵਿੰਦ ਜੀ ਤੇ ਵੀ, ਮਨੀਸ਼ ਜੀ ਤੇ ਵੀ ਔਰ ਸਤਿੰਦਰ ਜੈਨ ਜੀ ਤੇ ਵੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ? ਉਸ ਤੋਂ ਜਿਹੜੀ ਅਗਲੀ ਗੱਲ ਸੀ ਕਿ ਇਹਨਾਂ ਕੋਲੇ ਕੁਝ ਨਹੀਂ ਪੱਲੇ ਪਿਆ, ਕੋਈ ਸਬੂਤ ਨਹੀਂ ਮਿਲਿਆ, ਈਡੀ ਦੀ ਰੇਡ, ਝੂਠਾ ਕੇਸ। ਜਿਹੜੇ ਗਵਾਹ ਨੇ 8 ਵਾਰੀ ਚ 9 ਵਾਰੀ ਕੁਝ ਨਹੀਂ ਕਿਹਾ ਵੀ ਅਰਵਿੰਦ ਕੇਜਰੀਵਾਲ ਦਾ ਨਾਂ ਨਹੀਂ ਲਿਆ, FIR ਚ ਨਾਂ ਨਹੀਂ ਹੈ, ਉਹਨੂੰ ਜ਼ਮਾਨਤ ਦੇ ਦਿੱਤੀ, ਉਹਨੂੰ ਬਣਾ ਲਿਆ, ਆਪਣਾ ਮੁਖਬਰ ਬਣਾ ਲਿਆ।
ਉਹਦੇ ਬਿਆਨ ਦੇ ਉੱਤੇ ਕੇਸ ਹੈ, ਸਾਰਾ ਝੂਠਾ ਕੇਸ ਹੈ ਜੀ ਇਹ। ਉਹਦੇ ਕੋਲੋਂ ਅਸੀਂ ਸਬੂਤ ਦਿੱਤਾ ਵੀ ਉਹਨੇ ਜਿਹੜੇ ਦਿੱਤੇ ਆ ਕਰੋੜਾਂ ਰੁਪਏ ਇਹਨਾਂ ਨੂੰ ਦਿੱਤੇ ਆ ਜੀ, ਠੀਕ ਆ। ਸਬੂਤ ਵੀ ਦਿੱਤੇ 40 ਕਰੋੜ ਦੇ ਵੀ ਆਹ ਇਹਨਾਂ ਨੂੰ ਦਿੱਤੇ ਆ 40 59 ਕਰੋੜ, 60 ਕਰੋੜ, 60 ਕਰੋੜ ਰੁਪਏ ਬੀਜੇਪੀ ਦੇ ਖਾਤੇ 'ਚ ਗਿਆ ਉਹਨਾਂ ਦੇ, ਸ਼ਰੇਆਮ ਦਿੱਤੇ ਆ ਉਹਨਾਂ ਨੇ ਦਿੱਤੇ ਆ। ਉਹਨਾਂ ਤੇ ਕੋਈ ਕਾਰਵਾਈ ਨਹੀਂ ਹੈ ਜੀ। ਆਹ ਨੀਟ ਦਾ ਪੇਪਰ ਲੀਕ ਹੋ ਗਿਆ, ਕਿਸੇ ਤੇ ਕੋਈ ਕਾਰਵਾਈ ਨਹੀਂ ਹੈ। ਏਅਰਪੋਰਟ ਦੀ ਛੱਤ ਗਿਰ ਗਈ, ਇੱਕ ਬੰਦਾ ਮਰ ਗਿਆ, ਕਿੰਨੇ ਜ਼ਖਮੀ ਹੋ ਗਏ, ਉਹਦੇ ਤੇ ਕੋਈ ਕਾਰਵਾਈ ਨਹੀਂ ਹੈ ਜੀ। ਆਹ ਨੀਟ ਦਾ ਪੇਪਰ ਹੈ ਦੇਖੋ, ਇਹਨਾਂ ਨੇ ਪਿਛਲੀ ਵਾਰੀ 0 ਪਰਸੈਂਟਾਈਲ ਕਰਤਾ ਇਹਨਾਂ ਨੇ। ਇਹ ਵੀ ਫਰਾਡ ਹੈ ਜੀ, ਇਹ ਵੀ ਫਰਾਡ ਹੈ ਦੇਖੋ।
ਪੂਰਾ ਕਲੋਜ਼ ਕਰਕੇ ਦਿਖਾ ਦਿਓ।
ਹਾਂ, ਇਹ ਕਲੋਜ਼ ਕਰਕੇ ਦਿਖਾਓ। ਇਹ ਫਰਾਡ ਹੈ ਜੀ, ਬਿਲਕੁਲ ਫਰਾਡ ਹੈ ਨੀਟ ਦਾ ਇਹ।
ਜੀ।
0 ਪਰਸੈਂਟਾਈਲ ਹੈ। ਜਦੋਂ ਇੱਥੇ ਪਰਸੈਂਟਾਈਲ ਮੈਂਸ਼ਨ ਹੈ ਵੀ ਜਿਹੜੀ ਓਪਨ ਮੈਰਿਟ ਹੈ, ਜਨਰਲ ਕੈਟਾਗਰੀ ਹੈ, 50% ਕੁਆਲੀਫਾਈਂਗ ਹੈ, ਰਿਜ਼ਰਵ ਵਾਸਤੇ 40% ਔਰ ਜਿਹੜੇ ਪੀਪਲ ਵਿਦ ਡਿਸੇਬਿਲਿਟੀ ਆ ਉਹਨਾਂ ਵਾਸਤੇ 45%। ਤੇ ਜੇ ਤੁਸੀਂ 0% ਤੇ ਐਡਮਿਸ਼ਨ ਦੇਣੀ ਆ, ਫਿਰ ਨੀਟ ਦਾ ਵੈਲਿਊ ਕੀ ਰਹਿ ਗਈ ਜੀ? ਇਹ ਸਾਰਾ ਫਰਾਡ ਹੈ ਜੀ, ਸਾਰਾ ਗੋਰਖ ਧੰਦਾ ਹੈ, ਪੈਸੇ ਬਣਾਉਣ ਦਾ ਸਾਰਾ ਇੱਕ ਤਰੀਕਾ ਬੀਜੇਪੀ ਦਾ, ਕੋਈ ਸੱਚਾਈ ਨਹੀਂ ਇਹਦੇ 'ਚ। ਇਹ ਸਿਰਫ ਜਿਹੜੇ ਝੂਠੇ ਬੰਦੇ ਆ, ਬੇਈਮਾਨ ਬੰਦੇ ਆ, ਠੱਗ ਬੰਦੇ ਆ, ਅਜੀਤ ਪਵਾਰ ਵਰਗੇ, ਜਿਹਨਾਂ ਨੂੰ ਪ੍ਰਧਾਨ ਮੰਤਰੀ ਨੇ ਕਿਹਾ, ਮੈਂ ਤਾਂ ਨਹੀਂ ਕਿਹਾ, 72,000 ਰੁਪਏ ਦਾ ਘੁਟਾਲਾ, ਇਹੋ ਜਿਹੇ 25 30 ਬੰਦਿਆਂ ਦੇ ਕੋਲੇ, ਕੋਈ 72,000 ਵਾਲਾ, ਕੋਈ 10,000 ਵਾਲਾ, ਕੋਈ 20,000 ਕਰੋੜ ਵਾਲਾ, ਉਹਨਾਂ ਤੋਂ ਪੈਸੇ ਵੀ ਲੈਂਦੇ ਆ, ਉਹਨਾਂ ਨੂੰ ਉਪ ਮੁੱਖ ਮੰਤਰੀ ਵੀ ਬਣਾਉਂਦੇ ਆ।
ਜੀ ਜੀ
ਸੋ ਯੇਦੂਰੱਪਾ ਪੌਕਸੋ ਕੇਸ, ਉਹਨਾਂ ਨੂੰ ਤਾਂ ਜ਼ਮਾਨਤ ਦੇ ਦਿੱਤੀ ਇਹਨਾਂ ਨੇ, ਹੀਨਸ ਕ੍ਰਾਈਮ ਹੈ।
ਜੀ,
ਕਹਿੰਦੇ ਕੋਈ ਟੌਮ ਡਿਕ ਹੈਰੀ ਨਹੀਂ ਹੈ, ਸਾਬਕਾ ਮੁੱਖ ਮੰਤਰੀ ਹੈ, ਇੱਥੇ ਤਾਂ ਸਰਵਿੰਗ ਚੀਫ ਮਿਨਿਸਟਰ ਹੈ ਜੀ। ਇਹ ਉਹਦੇ ਨਾਲ ਧੱਕਾ, ਜਿਹੜਾ ਇਮਾਨਦਾਰ ਹੈ ਉਹਦੇ ਕੰਮ ਤੋਂ ਡਰਦੇ ਆ, ਇਮਾਨਦਾਰੀ ਤੋਂ ਡਰਦੇ ਆ।
ਤੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਪ੍ਰੋਟੈਸਟ ਹੋਰ ਤੇਜ਼ ਚੱਲਣਗੇ?
ਚੱਲਣਗੇ ਜੀ, ਚੱਲਣਗੇ।
ਜੀ ਬਿਲਕੁਲ, ਮੀਤ ਹੇਅਰ ਜੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ।
ਬੀਜੇਪੀ ਨੇ ਦੇਸ਼ ਦੇ ਵਿੱਚ ਇੱਕ ਤਾਨਾਸ਼ਾਹੀ ਵਾਲਾ ਰਵੱਈਆ ਅਪਣਾਇਆ ਹੋਇਆ ਤੇ ਹੁਣ ਤੋਂ ਨਹੀਂ, ਪਿਛਲੇ 10 ਸਾਲ ਤੋਂ ਸੀਬੀਆਈ ਨੂੰ, ਈਡੀ ਨੂੰ ਇਸਤੇਮਾਲ ਕੀਤਾ ਜਾਂਦਾ।
ਜੀ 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 ਜੀ
ਜਿਹੜਾ ਤਾਂ ਗੋਡੇ ਟੇਕ ਦਿੰਦਾ, ਉਹਨੂੰ ਬੀਜੇਪੀ ਸ਼ਾਮਲ ਕਰਾ ਕੇ ਵੱਡੇ ਅਹੁਦੇ ਦਿੱਤੇ ਜਾਂਦੇ ਆ, ਤੇ ਜਿਹੜਾ ਨਹੀਂ ਟੇਕਦਾ ਉਹਨੂੰ ਜੇਲ੍ਹ 'ਚ ਕਰਨ ਦਾ ਕੰਮ ਹੈ ਜਿਹੜਾ ਬੀਜੇਪੀ ਸਰਕਾਰ ਹੈ ਜਿਹੜਾ ਉਹ ਕਰ ਰਹੀ ਹੈ।
ਜੀ ਜੀ
ਤੇ ਆਮ ਆਦਮੀ ਪਾਰਟੀ ਨਾਲ ਤਾਂ ਤੁਹਾਨੂੰ ਪਤਾ ਹੀ ਹੈ ਖਾਸ ਤੌਰ ਤੇ ਵੀ ਰਿਸ਼ਤਾ ਕਿਵੇਂ ਦਾ।
ਜੀ
ਇਹਨਾਂ ਨੂੰ ਪਤਾ ਵੀ ਇਹਨਾਂ ਨੇ ਝੁਕਣਾ ਤਾਂ ਹੈ ਨਹੀਂ, ਕਿਸੇ ਤਰ੍ਹਾਂ ਇਹਨਾਂ ਦੇ ਲੀਡਰਾਂ ਨੂੰ ਜਿਹੜਾ ਅੰਦਰ ਹੈ ਉਹ ਰੱਖਿਆ ਜਾ ਸਕੇ। ਅਰਵਿੰਦ ਕੇਜਰੀਵਾਲ ਜੀ ਨੂੰ ਪਿਛਲੇ 6 ਮਹੀਨੇ ਤੋਂ ਅੰਦਰ ਜਿਹੜਾ ਰੱਖਿਆ ਹੋਇਆ, ਤੇ ਜਦੋਂ ਪਤਾ ਸੀ ਵੀ ਈਡੀ ਨੇ ਆਲੇ ਕੇਸ ਦੇ ਵਿੱਚ ਸੁਪਰੀਮ ਕੋਰਟ ਤੋਂ ਜਿਹੜੀ ਜ਼ਮਾਨਤ ਹੋਣੀ ਤੈਅ ਸੀ, ਕਿਉਂਕਿ ਸਾਨੂੰ ਤਾਂ ਵਿਸ਼ਵਾਸ ਬੀਜੇਪੀ ਨੂੰ ਸੀ, ਇਸੇ ਕਰਕੇ ਸੀਬੀਆਈ ਨੂੰ ਰਾਤੋਂ ਰਾਤ ਕਿਹਾ ਗਿਆ ਵੀ ਨਵਾਂ ਜਿਹੜਾ ਇੱਕ ਪਰਚਾ ਪਾ ਕੇ ਤੁਸੀਂ ਰਿਮਾਂਡ ਲੈ ਕੇ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਗ੍ਰਿਫਤਾਰ ਹੈ ਉਹ ਕਰੋ।
ਜੀ
ਨਹੀਂ ਤੁਸੀਂ ਦੇਖੋ ਵੀ ਸੀਬੀਆਈ 1 ਸਾਲ ਤੋਂ ਪੁੱਛ ਕੇ ਜਿਹੜੀ ਅਰਵਿੰਦ ਕੇਜਰੀਵਾਲ ਜੀ ਤੋਂ ਕਰ ਰਹੀ ਹੈ, ਪਿਛਲੀ ਜੂਨ ਦੇ ਵਿੱਚ ਮੈਨੂੰ ਲੱਗਦਾ ਕੀਤੀ ਸੀ।
ਜੀ
1 ਸਾਲ ਸੀਬੀਆਈ ਨੂੰ ਕੋਈ ਕੇਸ ਯਾਦ ਨਹੀਂ ਆਉਂਦਾ, ਸਿਰਫ ਉਸੇ ਰਾਤ ਯਾਦ ਆਉਂਦਾ ਜਦੋਂ ਪਤਾ ਵੀ ਅਗਲੇ ਦਿਨ ਸੁਪਰੀਮ ਕੋਰਟ ਨੇ ਜਿਹੜੀ ਜ਼ਮਾਨਤ ਹੈ ਉਹ ਦੇ ਦੇਣੀ ਹੈ।
ਜੀ ਜੀ
ਸੋ ਕਿਸੇ ਵੀ ਤਰੀਕੇ, ਕਿਉਂਕਿ ਪਤਾ ਹੈ ਵੀ ਪਿਛਲੀਆਂ 3 ਇਲੈਕਸ਼ਨਾਂ 'ਚ ਬੀਜੇਪੀ ਵੋਟ ਦੀ ਤਾਕਤ ਦੇ ਨਾਲ ਦਿੱਲੀ ਵਿਧਾਨ ਸਭਾ ਚੋਣਾਂ 'ਚ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਨਹੀਂ ਪਾਈ, ਇਸੇ ਕਰਕੇ ਇੱਕੋ ਕੋਸ਼ਿਸ਼ ਹੈ ਕਿ ਜੀ ਅਸੀਂ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਬੈਠੋਂ ਰੋਕਣਾ 2025 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਵੀ ਕਿਸੇ ਤਰ੍ਹਾਂ ਔਖੇ ਸੌਖੇ 5-6 ਮਹੀਨੇ ਏਜੰਸੀਆਂ ਦੀ ਦੁਰਵਰਤੋਂ ਕਰਕੇ ਕਿਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ।
ਜੀ
ਪਰ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਅਰਵਿੰਦ ਕੇਜਰੀਵਾਲ ਇੱਕ ਸੋਚ ਹੈ, ਇੱਕ ਵਿਚਾਰਧਾਰਾ ਹੈ, ਜਿਹਨੂੰ ਜੇਲ੍ਹ ਦੇ ਵਿੱਚ ਨਹੀਂ ਡੱਕਿਆ ਜਾ ਸਕਦਾ ਤੇ ਆਉਣ ਵਾਲੇ ਸਮੇਂ 'ਚ ਇਹਦਾ ਖਮਿਆਜਾ ਜਿਹੜਾ ਬੀਜੇਪੀ ਨੂੰ ਭੁਗਤਣਾ ਜਿਹੜਾ ਪਊਗਾ। ਤੇ ਅੱਜ ਉਸੇ ਦੇ ਵਿਰੋਧ ਦੇ ਵਿੱਚ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਅੰਦਰ ਹੈ, ਜਿੰਨਾ ਟਾਈਮ ਉਹਨਾਂ ਨੂੰ ਰਿਹਾ ਨਹੀਂ ਕਰਦੇ, ਸੰਘਰਸ਼ ਹੈ ਜਿਹੜਾ ਆ ਜਿੰਨੇ ਉਹਨਾਂ ਦੇ ਸਾਥੀ ਅੱਜ ਇੰਨੀ ਗਰਮੀ 'ਚ ਹਜ਼ਾਰਾਂ ਦੀ ਗਿਣਤੀ 'ਚ ਸਾਰੇ ਦੇਸ਼ ਦੇ ਅੰਦਰ ਜਿਹੜਾ ਸੰਘਰਸ਼ ਹੈ ਉਹ ਕਰ ਰਹੇ ਆ। ਅੱਜ ਜਲੰਧਰ 'ਚ ਵੀ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਇਕੱਤਰ ਨੇ ਉਹ ਹੋਏ ਨੇ, ਇੱਕੋ ਮੈਸੇਜ ਦੇਣ ਦੇ ਲਈ ਵੀ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ।
ਖੇਰ ਸਾਹਿਬ, ਇੱਕ ਸਵਾਲ ਹੈ, ਵਿਦਿਆਰਥੀ ਬਹੁਤ ਨਿਰਾਸ਼ ਹੈ ਜਿਹੜੇ ਨੀਟ ਦਾ ਐਗਜ਼ਾਮ ਲੀਕ ਹੋਇਆ।
ਦੇਖੋ, ਵਿਦਿਆਰਥੀਆਂ ਨੇ ਤਾਂ ਨਾਰਾਜ਼ ਹੋਣਾ ਹੀ ਹੈ, ਕਿਉਂਕਿ ਇੱਕ ਬਹੁਤ ਵੱਡੀ ਕਹਿ ਲਓ ਵੀ ਇੱਕ ਧਾਂਦਲਾ ਕਹਿ ਲਓ, ਘਪਲਾ ਕਹਿ ਲਓ, ਉਹ ਐਗਜ਼ਾਮ ਦੇ ਵਿੱਚ ਹੋਇਆ।
ਜੀ
ਤੁਸੀਂ ਦੇਖੋ ਵੀ ਬੱਚੇ ਜਿਹੜੇ ਆ ਉਹ ਸਾਲਾਂ ਬੱਧੀ ਮਿਹਨਤ ਕਰਦੇ ਆ, ਸਮੇਂ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਤੇ ਉਹਦੇ ਚ ਕਿੰਨੇ ਸਟੇਟਸ ਤੋਂ, ਗੁਜਰਾਤ ਤੋਂ, ਹਰਿਆਣੇ ਤੋਂ, ਬਿਹਾਰ ਤੋਂ ਸਬੂਤ ਆਉਂਦੇ ਭਾਈ ਪੇਪਰ ਇੱਥੇ ਤੇ ਲੀਕ ਹੋਇਆ।
ਜੀ
ਤੇ ਬੀਜੇਪੀ ਪੇਪਰ ਰੱਦ ਕਰਨਾ ਤਾਂ ਦੂਰ ਦੀ ਗੱਲ, ਅਸੀਂ ਕੱਲ ਜ਼ੋਰ ਲਾ ਲਿਆ ਲੋਕ ਸਭਾ ਦੇ ਅੰਦਰ, ਉੱਥੇ ਚਰਚਾ ਕਰਨ ਲਈ ਵੀ ਤਿਆਰ ਨਹੀਂ ਵੀ ਭਾਈ ਇਹ ਨੀਟ ਦੇ ਐਗਜ਼ਾਮ ਤੇ ਕੀ ਹੋਣਾ ਚਾਹੀਦਾ। 14 ਕਰੋੜ ਰੁਪਈਆ ਇਕੱਲੇ ਲੋਕ ਸਭਾ ਦੇ ਇੱਕ ਦਿਨ ਦੇ ਸੈਸ਼ਨ ਤੇ ਲੱਗਦਾ।
ਜੀ
ਅਸੀਂ ਲੋਕਾਂ ਦੇ ਨੁਮਾਇੰਦੇ ਆ, ਜਿਵੇਂ ਵਿਰੋਧੀ ਧਿਰ ਵਾਲੇ ਨੁਮਾਇੰਦੇ ਆ, ਉਵੇਂ ਸਰਕਾਰ ਵੀ ਨੁਮਾਇੰਦੀ ਹੈ।
ਨੁਮਾਇੰਦੇ ਜੀ
ਤਾਂ ਲੋਕ ਨੇ ਜਿਹੜੇ ਦੇਸ਼ ਦਾ ਜਿਹੜਾ ਨੌਜਵਾਨ ਹੈ ਜਿਹਦੇ ਨਾਲ ਧੋਖਾ ਹੋਇਆ, ਉਹ ਉਮੀਦ ਕਰਦਾ ਵੀ ਸਾਡੇ ਜਿਹੜੇ ਪ੍ਰਤੀਨਿਧ ਨੇ, ਸਾਡੇ ਨੁਮਾਇੰਦੇ ਆ,
ਜੀ। ਭਾਈ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਕੋਈ ਨਹੀਂ, ਕੋਈ ਨਹੀਂ ਜੀ।
ਵੀ ਐਡਾ ਵੱਡਾ ਮਸਲਾ ਹੈ, ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਵੀ ਸਾਡੀ ਉੱਥੇ ਗੱਲ ਕਰਨਗੇ। ਸਾਨੂੰ ਉੱਥੇ ਨੀਟ ਦੇ ਮੁੱਦੇ ਤੇ, ਕਿਉਂਕਿ ਬੀਜੇਪੀ ਨਹੀਂ ਚਾਹੁੰਦੀ, ਮੈਂ ਕਿਹਾ ਜੀ ਅੰਦਰ ਅਸੀਂ ਚਾਹੁੰਦੇ ਸੀ ਵੀ ਇੱਥੇ ਡਿਸਕਸ਼ਨ ਹੋਵੇ।
ਬੋਲਣ ਨਹੀਂ ਦਿੱਤਾ ਗਿਆ ਜਾਂ
ਹੁਣ ਤੁਸੀਂ ਦੱਸੋ ਵੀ ਲੋਕ ਸਭਾ ਦੇਸ਼ ਦਾ ਸਭ ਤੋਂ ਵੱਡਾ ਮੰਦਰ, ਉਹ ਕਾਹਦੇ ਲਈ ਹੈ? ਕਿ ਲੋਕਾਂ ਦੇ ਮੁੱਦੇ ਡਿਸਕਸ ਕੀਤੇ ਜਾ ਸਕਣ। ਜਿਹੜਾ ਅੱਜ ਦੀ ਘੜੀ ਸਭ ਤੋਂ ਜ਼ਰੂਰੀ ਮੁੱਦਾ ਨੀਟ, ਜਿਹੜਾ ਮੈਂ ਸਮਝਦਾ ਰਾਸ਼ਟਰਪਤੀ ਜੀ ਨੇ ਆਪਣੇ ਭਾਸ਼ਣ 'ਚ ਵੀ ਕਿਹਾ ਵੀ ਨੀਟ 'ਚ ਇਦਾਂ ਦਾ ਘਪਲਾ ਹੋਇਆ ਤੇ ਕਾਨੂੰਨ ਬਣਨਾ ਚਾਹੀਦਾ। ਤੇ ਰਾਸ਼ਟਰਪਤੀ ਜੀ ਨੇ ਆਪਣੇ ਭਾਸ਼ਣ 'ਚ ਕਿਹਾ ਤਾਂ ਬੜਾ ਇੰਪੋਰਟੈਂਟ ਹੈ, ਬੜਾ ਸੰਵੇਦਨਸ਼ੀਲ ਹੈ, ਤਾਂ ਭਾਈ ਤੁਸੀਂ ਉੱਥੇ ਵਿਰੋਧੀ ਧਿਰ ਦਾ ਰਾਏ ਮਸ਼ਵਰਾ ਲਓ, ਕੋਈ ਉੱਥੇ ਚੰਗਾ ਹੱਲ ਜਿਹੜਾ ਨਿਕਲ ਕੇ ਆ ਸਕਦਾ।
ਜੀ।
ਪਰ ਕਿਉਂਕਿ ਉਹ ਤੁਹਾਨੂੰ ਪਤਾ ਵੀ ਰਾਜਨੀਤੀ ਬੀਜੇਪੀ ਦੀ ਉਹੀ ਹੈ ਵੀ ਧੱਕੇਸ਼ਾਹੀ ਵਾਲੀ।
ਇਹ ਲੱਗਦਾ ਜਿਹੜੀ ਗ੍ਰਿਫਤਾਰੀ ਹੋਈ ਉਹ ਫਾਰਮੈਲਿਟੀ ਦੀ ਹੈ, ਸਿਰਫ ਇੱਕ ਗ੍ਰਿਫਤਾਰੀ ਜਿਹੜੀ ਹੋਈ
ਅਸੀਂ ਤੁਹਾਡੀ ਗੱਲ 100% ਜੀ, ਜਿਹੜੀ ਇੰਨੇ ਸਾਲ ਤੋਂ ਇਹਨਾਂ ਤੋਂ 2 ਸਾਲ ਚ 1 ਰੁਪਿਆ ਬਰਾਮਦ ਨਹੀਂ ਹੋਇਆ, ਮਨੀ ਟ੍ਰੇਲ ਨਹੀਂ ਸਾਬਤ ਹੋਈ, ਤਾਂ ਮੈਨੂੰ ਦੱਸੋ ਵੀ ਹੁਣ ਕਿਹੜਾ ਰਾਤੋਂ ਰਾਤ ਇਹਨਾਂ ਕੋਲ ਨਵਾਂ ਜਿਹੜਾ ਸਬੂਤ ਆ ਗਿਆ?
ਜੀ।
ਇਹ ਸਿਰਫ ਧਮਧਮਾ ਚੱਲ ਰਿਹਾ, ਕਿਉਂਕਿ ਜਦੋਂ ਈਡੀ ਦੀ ਗ੍ਰਿਫਤ ਚੋਂ ਨਿਕਲਦਾ ਲੱਗਿਆ, ਈਡੀ ਵਾਲੇ ਕਿਹੜਾ ਵੀ ਉਹਨਾਂ ਨੂੰ ਘੱਟ ਕੇ ਆਣਾ, ਉਹੀ ਸਬੂਤ ਉਹਨਾਂ ਕੋਲੇ ਹੋਣੇ ਆ ਵੀ ਹੁਣ ਸੀਬੀਆਈ ਕੋਈ ਨਵੇਂ ਸਬੂਤ ਜਿਹੜੇ ਪੇਸ਼ ਕਰ ਦੂ। ਸਿਰਫ ਇਹ ਆ ਵੀ ਕੇਸ ਚ ਉਲਝਾ ਕੇ ਹੋਰ ਜਿਹੜਾ ਉਹਨੂੰ ਅੰਦਰ ਰੱਖਿਆ ਜਾ ਸਕਦਾ।
ਹਾਂਜੀ, ਇੱਕ ਰੋਸ ਪ੍ਰਦਰਸ਼ਨ ਹੈ ਜੋ ਸਾਡੀ ਆਮ ਆਦਮੀ ਪਾਰਟੀ Punjab ਵੱਲੋਂ ਜਿਹੜਾ ਕੱਢਿਆ ਜਾ ਰਿਹਾ, ਕਿਉਂਕਿ ਮੋਦੀ ਸਰਕਾਰ ਦਾ ਜੋ ਰਵੱਈਆ, ਜੋ ਤਾਨਾਸ਼ਾਹੀ ਉਹ ਦਿਖਾ ਰਹੇ ਹੈ ਔਰ ਉਸਦੇ ਰੋਸ ਦੇ ਵਜੋਂ ਅਸੀਂ ਜਿਹੜੇ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਵਲੰਟੀਅਰ, ਅਹੁਦੇਦਾਰ ਸਾਹਿਬਾਨ, ਐਮਐਲਏ ਸਾਹਿਬਾਨ ਸਾਰੇ ਇੱਥੇ ਇਕੱਠੇ ਹੋਏ ਆ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਦੇ ਸੁਪਰੀਮੋ, ਜਿਸ ਤਰ੍ਹਾਂ ਉਹਨਾਂ ਨੇ ਬੇਲ ਹੋਣ ਤੋਂ ਬਾਅਦ ਵੀ ਜੋ ਵਿਤਕਰਾ ਉਹਨਾਂ ਨੇ ਦਿਖਾਇਆ ਔਰ ਤਾਨਾਸ਼ਾਹੀ ਦਿਖਾਈ ਹੈ, ਇਹ ਸਾਡੇ ਦੇਸ਼ ਦੇ ਲਈ ਬਹੁਤ ਹੀ ਘਾਤਕ ਹੈ। ਉਸਦੇ ਰੋਸ ਦੇ ਵਜੋਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਨੀਟ ਦੇ ਐਗਜ਼ਾਮ ਦੀ ਗੱਲ ਕਰੀਏ, ਵਿਦਿਆਰਥੀ ਬਹੁਤ ਨਿਰਾਸ਼ ਨੇ।
ਬਿਲਕੁਲ ਜੀ, ਦੇਖੋ, ਜਿਹੜਾ ਇੱਕ ਡਾਕਟਰਸ ਦਾ ਪ੍ਰੋਫੈਸ਼ਨ ਹੈ ਉਹ ਜਾਂ ਕੋਈ ਵੀ ਸਾਡਾ ਵਿੱਦਿਅਕ ਅਦਾਰਾ ਹੈ, ਉਹਦੇ ਵਿੱਚ ਐਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਬੱਚੇ ਬਹੁਤ ਮਿਹਨਤ ਕਰਦੇ ਆ ਔਰ ਜਿਹੜੇ ਡਾਕਟਰ ਸਾਡੇ ਪਲੱਸ 2 ਕਰਨ ਤੋਂ ਬਾਅਦ, ਮੈਡੀਕਲ ਤੋਂ ਬਾਅਦ ਜਿਹੜੇ ਬੱਚੇ ਨੀਟ ਦੀ ਪ੍ਰੀਖਿਆ ਦੇ ਲਈ ਮਿਹਨਤ ਕਰਦੇ ਆ ਦਿਨ ਰਾਤ, ਉਹਨਾਂ ਦੀ, ਉਹਨਾਂ ਦੇ ਪੇਰੈਂਟਸ ਦੀ, ਪਰਿਵਾਰਾਂ ਦੀ 12 ਸਾਲ ਦੀ ਮਿਹਨਤ ਛੁਪੀ ਹੁੰਦੀ ਹੈ ਉਸ ਦੇ ਵਿੱਚ। ਔਰ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ, 18-18 ਘੰਟੇ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਇਹੋ ਜਿਹੇ ਬੱਚੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਜਾਂ ਤਾਂ ਸਿਫਾਰਿਸ਼ ਦੇ ਨਾਲ ਜਾਂ ਪੈਸੇ ਦੇ ਨਾਲ ਇਹੋ ਜਿਹੀਆਂ ਜਿਹੜਾ ਡਾਕਟਰ ਦਾ ਪ੍ਰੋਫੈਸ਼ਨ ਹੈ, ਪਰਮਾਤਮਾ ਰੱਬ ਦਾ ਰੂਪ ਕਿਹਾ ਜਾਂਦਾ ਡਾਕਟਰਸ ਨੂੰ, ਕਿਉਂਕਿ ਬਚਾਉਂਦੇ ਆ, ਜਦੋਂ ਜਾਨਾਂ ਬਚਾਉਣ ਵਾਲੇ ਵੀ ਜਿਹੜੇ ਸਿਫਾਰਸ਼ੀ ਅੱਗੇ ਆ ਜਾਣ ਤੇ ਉਦੋਂ ਕਿਤੇ ਨਾ ਕਿਤੇ ਉਸ ਦੇਸ਼ ਦੇ ਉੱਤੇ, ਉਸ ਦੇਸ਼ ਦੇ ਸਿਸਟਮ ਦੇ ਉੱਤੇ ਸਵਾਲ ਪੈਦਾ ਹੁੰਦਾ। ਔਰ ਜਿਹੜੇ ਬੱਚੇ ਜਿਨ੍ਹਾਂ ਨੇ ਵਾਕਈ ਮਿਹਨਤ ਕਰਕੇ ਪ੍ਰੀਖਿਆ ਪਾਸ ਕੀਤੀ ਆ, ਅੱਜ ਉਹਨਾਂ ਦੇ ਲਈ ਵੀ ਜਿਹੜਾ ਇੱਕ ਕੁਐਸਚਨ ਮਾਰਕ ਉਹਨਾਂ ਤੇ ਵੀ ਖੜਾ ਹੋ ਗਿਆ। ਔਰ ਇਹ ਸਿਸਟਮ ਜਿਹੜਾ ਹੈਗਾ, ਇਹ ਬਹੁਤ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਸਿਖਾ ਰਿਹਾ ਹੈ ਕਿ ਪੜ੍ਹਾਈ ਕਰਨ ਦਾ ਜਿਹੜਾ ਹੈਗਾ ਬੱਚਿਆਂ ਦਾ ਮਨੋਬਲ ਡਿੱਗ ਰਿਹਾ ਹੈ ਕਿ ਪੜ੍ਹਾਈ ਕਰਨ ਤੋਂ ਬਾਅਦ ਵੀ ਪਤਾ ਨਹੀਂ ਕਦੋਂ ਕਿਹੜੀ ਪ੍ਰੀਖਿਆ ਦੇ ਵਿੱਚ ਕਿਹੜੇ ਸਿਫਾਰਸ਼ੀ ਬੱਚੇ ਜਿਹੜੇ ਅੱਗੇ ਆ ਜਾਣਗੇ ਤੇ ਉਹ ਪਿੱਛੇ ਰਹਿ ਜਾਣਗੇ। ਸੋ ਮੈਨੂੰ ਲੱਗਦਾ ਕਿ ਪੂਰੀ
ਜਿਹੜੀ ਇੱਕ ਗ੍ਰਿਫਤਾਰੀ ਹੋਈ ਹੈ, ਲੱਗਦਾ ਕਿ ਉਹ ਫਰਜ਼ੀ ਹੈ? ਕਿਉਂਕਿ ਲੰਬਾ ਸਮਾਂ ਜਿਹੜੇ ਸਟੂਡੈਂਟ ਮਿਹਨਤ ਕਰਦੇ ਰਹੇ, ਸਿਰਫ ਉਹਨਾਂ ਨੂੰ ਇੱਕ ਦਿਖਾਉਣ ਦੇ ਲਈ।
ਬਿਲਕੁਲ ਜੀ, ਦੇਖੋ, ਤਿੰਨ ਤਿੰਨ ਜਿਹੜੇ ਗ੍ਰਿਫਤਾਰ ਹੋਏ ਸੀਗੇ, ਪਹਿਲਾਂ ਤਿੰਨ ਬੰਦਿਆਂ ਦੀ ਸਟੇਟਮੈਂਟ ਆਈ ਸੀਗੀ, ਉਹਨਾਂ ਨੇ ਕਲੀਅਰ ਵੀ ਕੀਤਾ ਸੀਗਾ ਕਿ 30-30 ਲੱਖ ਰੁਪਇਆ ਜਿਹੜਾ ਲੈ ਕੇ ਅਸੀਂ ਇਹ ਕੀਤਾ। ਔਰ ਇਹ ਜਸਟ ਕਿਉਂਕਿ ਪ੍ਰੋਟੈਸਟ ਹੋ ਰਹੇ ਹੈ ਔਰ ਪੇਰੈਂਟਸ ਵੱਲੋਂ ਪ੍ਰੋਟੈਸਟ ਹੋ ਰਿਹਾ, ਵਿਦਿਆਰਥੀਆਂ ਵੱਲੋਂ ਔਰ ਸਾਰੀਆਂ ਆਪੋਜੀਸ਼ਨ ਪਾਰਟੀਆਂ ਵੱਲੋਂ, ਸਾਡੇ ਵੱਲੋਂ ਵੀ ਜਿਹੜਾ ਪ੍ਰੋਟੈਸਟ ਕੀਤਾ ਗਿਆ। ਔਰ ਇਸ ਨੂੰ ਜਸਟ ਇੱਕ ਦਿਖਾਣ ਦੇ ਲਈ ਕਿ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਇੱਕ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਦੇ ਵਿੱਚ ਇੱਕ ਮਿੱਟੀ ਪਾਉਣ ਵਾਲੀ ਗੱਲ ਹੈਗੀ ਹੈ। ਔਰ ਸਾਰਾ ਦੇਸ਼ ਔਰ ਸਾਰੇ ਬੱਚੇ ਔਰ ਪੂਰੇ ਪੂਰੇ ਸਾਰੇ ਪੂਰੇ ਵਰਲਡ ਦੇ ਵਿੱਚ ਜਿਹੜੀ ਹੈਗੀ ਹੈ, ਇਸ ਵਾਰ ਜੋ ਸਾਡੇ ਇੰਡੀਆ ਦੇ ਵਿੱਚ ਨੀਟ ਦੀ ਪ੍ਰੀਖਿਆ ਦੇ ਵਿੱਚ ਹੋਇਆ, ਉਸ ਦੀ ਬਹੁਤ ਹੀ ਜਿਹੜੀ ਹੈਗੀ ਹੈ ਸਾਰੇ ਦੁਖੀ ਹੈ ਉਸ ਚੀਜ਼ ਤੋਂ।
Thank you.